ਅੱਛਾ ਜੀ।
ਰਿਕਾਰਡਿੰਗ ਸ਼ੁਰੂ ਹੋ ਚੁੱਕੀ ਹੈ ਜੀ। ਸਭ ਤੋਂ ਪਹਿਲਾਂ ਸਾਰੇ ਹੀ ਸਾਹਿਤਕਾਰ ਭੈਣਾਂ ਵੀਰਾਂ ਦਾ ਪੰਜਾਬ ਸਾਹਿਤ ਸਭਾ ਹਾਰਦਿਕ ਸਵਾਗਤ ਕਰਦੀ ਹੈ, ਜੋ ਆਪਣਾ ਤੀਜਾ ਵਰਚੁਅਲ ਕਵੀ ਦਰਬਾਰ ਦੀ ਜਿਹੜੀ ਅੱਜ 5 ਵਜੇ ਆਨਲਾਈਨ ਕਵੀ ਦਰਬਾਰ ਸ਼ੁਰੂ ਹੋ ਚੁੱਕਾ। ਅੱਜ 30 ਨਵੰਬਰ ਹੈ 2024, ਸਮਾਂ ਜਿਹੜਾ ਸ਼ਾਮ ਦਾ 5 ਵਜੇ ਆ। ਸੋ ਮੈਂ ਪਹਿਲਾਂ ਬੇਨਤੀ ਕਰੂੰਗਾ ਬਿਨਾਂ ਭੂਮਿਕਾ ਬੰਨੇ ਤੁਸੀਂ ਆਪਣੀ ਰਚਨਾ ਬੋਲਣੀ ਆ। ਮਨਜੀਤ ਕੌਰ ਜੀ ਨਵਾਂ ਸ਼ਹਿਰ ਤੋਂ, ਜੋ ਇੱਕ ਸਕੂਲ ਦੇ ਵਿੱਚ ਟੀਚਰ ਆ, ਬਹੁਤ ਵਧੀਆ ਲਿਖਦੇ ਆ, ਅੱਜ ਪਹਿਲੀ ਵਾਰੀ ਸਾਡੇ ਸੰਗ ਰੂਬਰੂ ਹੋ ਰਹੇ ਆ। ਮੈਂ ਬੇਨਤੀ ਕਰਦਾ ਮਨਜੀਤ ਭੈਣ ਨੂੰ ਕਿ ਆਪਣੀ ਰਚਨਾ ਰੱਖਣ।
ਅੱਛਾ ਜੀ। ਅੱਛਾ।
ਹਾਂਜੀ ਜੀ, ਮੇਰੇ ਵੱਲੋਂ ਸਭ ਨੂੰ ਸਤਿ ਸ੍ਰੀ ਅਕਾਲ। ਪਹਿਲੀ ਵਾਰ ਮੈਨੂੰ ਤੁਹਾਡੇ ਨਾਲ ਜੁੜਨ ਦਾ ਮੌਕਾ ਮਿਲਿਆ ਆਨਲਾਈਨ। ਸੋ ਮੇਰੀ ਰਚਨਾ ਹੈ ਜ਼ੁਬਾਨ। ਕਹਿੰਦੇ ਜ਼ੁਬਾਨ ਦਾ ਖੱਟਿਆ ਹਰ ਕੋਈ ਖਾਂਦਾ ਏ। ਸੋ ਜ਼ੁਬਾਨ ਤੇ ਮੇਰੀ ਇੱਕ ਕਵਿਤਾ ਮੈਂ ਤਿਆਰ ਕੀਤੀ ਹੈ। ਇਹ ਕਹਿੰਦੇ ਨੇ ਕਿ ਜ਼ੁਬਾਨ ਤੇਰੀ ਤੇ ਮੇਰੀ ਦਾ ਰਸ ਸਾਰੀ ਦੁਨੀਆ ਏ ਮਾਣੇ, ਜ਼ੁਬਾਨ ਤੇਰੀ ਤੇ ਮੇਰੀ ਦਾ ਰਸ ਸਾਰੀ ਦੁਨੀਆ ਏ ਮਾਣੇ, ਮਹੱਤਵ ਇਸ ਦੇ ਨੂੰ ਫਿਰ ਕਿਉਂ ਨਾ ਤੂੰ ਜਾਣੇ, ਮਹੱਤਵ ਇਸ ਦੇ ਨੂੰ ਫਿਰ ਕਿਉਂ ਨਾ ਤੂੰ ਜਾਣੇ। ਕੀਤੇ ਜੋ ਕੌਲ ਜਰਾ ਉਹਨਾਂ ਨੂੰ ਤੂੰ ਗੌਲ, ਕੀਤੇ ਜੋ ਕੌਲ ਜਰਾ ਉਹਨਾਂ ਨੂੰ ਤੂੰ ਗੌਲ, ਜ਼ੁਬਾਨ ਤੇਰੀ ਤੋਂ ਹੀ ਤੈਨੂੰ ਜੱਗ ਇਹ ਪਹਿਚਾਣੇ, ਮਹੱਤਵ ਇਸ ਦੇ ਨੂੰ ਫਿਰ ਕਿਉਂ ਨਾ ਤੂੰ ਜਾਣੇ। ਕਹੇ ਮਨਜੀਤ ਜ਼ੁਬਾਨ ਦਾ ਖੱਟਿਆ ਸਾਰੀ ਦੁਨੀਆ ਪਾਵੇ, ਕਹੇ ਮਨਜੀਤ ਜ਼ੁਬਾਨ ਦਾ ਖੱਟਿਆ ਸਾਰੀ ਦੁਨੀਆ ਪਾਵੇ, ਨਿਮਰ ਬੋਲ ਨੇੜੇ ਕੌੜੇ ਦੂਰ ਲੈ ਜਾਵੇ। ਬਿਨਾਂ ਪਹਿਚਾਣ ਆਪਣੀ, ਬਿਨਾਂ ਪਹਿਚਾਣ ਆਪਣੀ ਧੱਕੇ ਦੁਨੀਆ ਦੇ ਤੂੰ ਖਾਣੇ, ਮਹੱਤਵ ਇਸ ਦੇ ਨੂੰ ਫਿਰ ਕਿਉਂ ਨਾ ਤੂੰ ਜਾਣੇ। ਸਾਬਤ ਆਪਣੇ ਆਪ ਨੂੰ ਜੇਕਰ ਹੈ ਤੂੰ ਕਰਨਾ, ਸਾਬਤ ਆਪਣੇ ਆਪ ਨੂੰ ਜੇਕਰ ਹੈ ਤੂੰ ਕਰਨਾ, ਬੋਲ ਆਪਣੇ ਤੇ ਸਿੱਖ ਕਰਨਾ ਜਾਂ ਮਰਨਾ। ਛੱਡ ਬਾਕੀ ਸਭ ਤੂੰ ਤਾਣੇ ਬਾਣੇ, ਛੱਡ ਬਾਕੀ ਸਭ ਤੂੰ ਤਾਣੇ ਬਾਣੇ, ਜ਼ੁਬਾਨ ਤੇਰੀ ਤੇ ਮੇਰੀ ਦਾ ਰਸ ਸਾਰੀ ਦੁਨੀਆ ਏ ਮਾਣੇ, ਮਹੱਤਵ ਇਸ ਦੇ ਨੂੰ ਫਿਰ ਕਿਉਂ ਨਾ ਤੂੰ ਜਾਣੇ, ਮਹੱਤਵ ਇਸ ਦੇ ਨੂੰ ਫਿਰ ਕਿਉਂ ਨਾ ਤੂੰ ਜਾਣੇ। ਧੰਨਵਾਦ।
ਬਹੁਤ
ਕਿਆ ਬਾਤ ਹੈ ਬੇਟਾ, ਬਹੁਤ ਵਧੀਆ,
ਬਹੁਤ ਵਧੀਆ ਮਨਜੀਤ
thank you ਜੀ, thank you, ਸਾਰਿਆਂ ਦਾ ਆਸ਼ੀਰਵਾਦ ਚਾਹੀਦਾ ਜੀ।
ਤੁਸੀਂ ਪਹਿਲੀ ਵਾਰ ਅੱਜ ਬੋਲੇ ਆ, ਤੁਹਾਡਾ ਫਲੋ ਜਿਹੜਾ ਸੀਗਾ ਥੋੜਾ ਤੇਜ਼ ਸੀਗਾ, ਅੱਗੇ ਵਾਸਤੇ ਖਿਆਲ ਰੱਖਿਓ। ਬਹੁਤ ਵਧੀਆ ਤੁਹਾਡੇ ਬੋਲ ਆ, ਆਵਾਜ਼ ਬਹੁਤ ਸੋਹਣੀ ਆ, ਅੱਗੇ ਵਾਸਤੇ ਤੁਸੀਂ ਇਸ ਚੀਜ਼ ਦਾ ਖਿਆਲ ਰੱਖਣਾ। ਬਹੁਤ ਵਧੀਆ, ਇੱਕ ਵਾਰੀ ਤਾੜੀਆਂ ਮਾਰੋ ਸਾਰੇ ਮਨਜੀਤ ਭੈਣ ਜੀ ਲਈ।
ਬਹੁਤ ਵਧੀਆ ਜੀ, ਬਹੁਤ ਵਧੀਆ।
ਅੱਗੇ ਬੇਨਤੀ ਹੈ ਜੀ ਸਾਡੇ ਪੰਜਾਬ ਸਾਹਿਤ ਸਭਾ ਦੇ ਜਨਰਲ ਸਕੱਤਰ, ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਆ, ਦੇਸਰਾਜ ਬਾਲੀ ਜੀ, ਜਿਹੜੇ ਜ਼ਿਲ੍ਹਾ ਕਾਨੂੰਨ ਸੇਵਾਵਾਂ ਦੇ ਵਿੱਚ ਵੀ ਆਪਣੀ ਡਿਊਟੀ ਨਿਭਾਉਂਦੇ ਆ। IT ਵਿੱਚ ਇਹਨਾਂ ਵੱਲੋਂ ਇੱਕ ਫੰਕਸ਼ਨ ਕਰਵਾਇਆ ਗਿਆ ਸੀ। ਤੋ ਮੈਂ ਬੇਨਤੀ ਕਰਦਾ ਦੇਸਰਾਜ ਬਾਲੀ ਜੀ ਆਪਣੀ ਰਚਨਾ ਲੈ ਕੇ ਆ ਰਹੇ ਆ। ਹਾਂਜੀ ਬਾਲੀ ਸਾਹਿਬ।
ਹਾਂਜੀ, ਗੀਤ ਕਹਿ ਰਹੇ ਹਾਂ ਜੀ।
ਇਰਸ਼ਾਦ।
ਕਦੇ ਦੇਖਦੀ ਚੂੜੇ ਨੂੰ, ਕਦੇ ਦੇਖਦੀ ਮਾਹੀ ਨੂੰ।
ਮਾਈਕ ਕੋਲ ਰੱਖੋ ਜੀ।
ਕਦੇ ਦੇਖਦੀ ਚੂੜੇ ਨੂੰ, ਕਦੇ ਦੇਖਦੀ ਮਾਹੀ ਨੂੰ, ਕਦੇ ਦੇਖਦੀ ਪਈ ਹਾਂ ਮੰਜ਼ਿਲਾਂ ਦੇ ਰਾਹੀ ਨੂੰ। ਕਦੇ ਦੇਖਦੀ ਹਾਂ ਮਹਿੰਦੀ ਵਾਲੇ ਹੱਥ ਫੜ ਕੇ ਮਾਹੀ ਟੁਰ ਚੱਲਿਆ ਨੀ ਜਹਾਜ਼ ਚੜ੍ਹ ਕੇ, ਮਾਹੀ ਟੁਰ ਚੱਲਿਆ ਨੀ ਜਹਾਜ਼ ਚੜ੍ਹ ਕੇ।
ਵਾਹ ਜੀ ਵਾਹ।
ਗਲ ਲੱਗ ਕੇ ਮਾਹੀ ਦੇ ਏਅਰਪੋਰਟ ਉੱਤੇ ਰੋਈ।
ਓਏ ਹੋਏ।
ਤੇਰੇ ਬਿਨਾਂ ਸੋਹਣਿਆ ਨਾ ਵੇ ਸਹਾਰਾ ਦਿਸੇ ਕੋਈ। ਰੋਵਾਂ ਜ਼ਾਰੋ ਜ਼ਾਰ ਧੱਕ ਧੱਕ ਦਿਲ ਧੜਕੇ ਮਾਹੀ ਤੁਰ ਚੱਲਿਆ ਨੀ ਜਹਾਜ਼ ਚੜ੍ਹ ਕੇ। ਮੇਰੇ ਹੰਝੂਆਂ ਦੀ ਅੱਜ ਕੌਣ ਸੁਣੇਗਾ ਕਹਾਣੀ? ਰੋਟੀ ਖਾਤਰ ਚਲੇ ਗਿਆ ਨਵਾਂ ਨਵਾਂ ਹਾਣੀ। ਰੋਟੀ ਖਾਤਰ ਦੂਰ ਹੋਇਆ ਨਵਾਂ ਨਵਾਂ ਹਾਣੀ। ਅੱਜ ਸੱਧਰਾਂ ਨੇ ਹੋ ਗਈਆਂ ਸੁਆਹ ਸੜ ਕੇ ਮਾਹੀ ਤੁਰ ਚੱਲਿਆ ਨੀ ਜਹਾਜ਼ ਚੜ੍ਹ ਕੇ।
ਕਿਆ ਬਾਤ। ਬਹੁਤ ਵਧੀਆ।
ਵੱਸ ਕਿਸੇ ਦਾ ਨਾ ਜਾਣਾ ਪਿਆ, ਬਸ ਮਜਬੂਰੀ। ਪਾਪੀ ਪੇਟ ਨੇ ਵਧਾਈ ਦੋ ਦਿਲਾਂ ਵਿੱਚ ਦੂਰੀ। ਪਾਪੀ ਪੇਟ ਨੇ ਵਧਾਈ ਦੋ ਦਿਲਾਂ ਵਿੱਚ ਦੂਰੀ। ਅਜੇ ਦੇਖਿਆ ਨਾ ਰੁੱਸ ਮੰਨ ਕੇ ਜਾਂ ਲੜ ਕੇ ਮਾਹੀ ਤੁਰ ਚੱਲਿਆ ਨੀ ਜਹਾਜ਼ ਚੜ੍ਹ ਕੇ। ਸਾਲ ਦੋ ਸਾਲ ਹੁਣ ਰਹੂੰ ਕਰਦੀ ਉਡੀਕਾਂ, ਬਾਲੀ ਦੇਸ ਰਾਜ ਗਿਆ ਪਾ ਕੇ ਲੰਮੀਆਂ ਤਰੀਕਾਂ। ਬਾਲੀ ਦੇਸ ਰਾਜ ਗਿਆ ਪਾ ਕੇ ਲੰਮੀਆਂ ਤਰੀਕਾਂ।
ਕਿਆ ਬਾਤ ਹੈ ਬਈ, ਕਿਆ ਬਾਤ।
ਬੈਠੀ ਰਹਾਂਗੀ ਉਡੀਕਾਂ ਚ ਕਲੇਜਾ ਫੜ ਕੇ ਮਾਹੀ ਤੁਰ ਚੱਲਿਆ ਨੀ ਦਰਦੀ ਸਾਹਿਬ ਜਹਾਜ਼ੇ ਚੜ੍ਹ ਕੇ।
ਹਾਏ ਹਾਏ ਹਾਏ, ਕਿਆ ਬਾਤ ਹੈ, ਕਿਆ ਬਾਤ ਹੈ।
ਤੁਰ ਚੱਲਿਆ ਨੀ ਜਹਾਜ਼ ਚੜ੍ਹ ਕੇ। ਧੰਨਵਾਦ।
ਬਹੁਤ ਖੂਬ, ਬਹੁਤ ਖੂਬ,
ਬਹੁਤ ਖੂਬ। ਤਾੜੀਆਂ ਜੀ ਤੁਹਾਡੇ ਲਈ ਬਾਲੀ ਸਾਹਿਬ। ਤੁਹਾਡੀ ਆਵਾਜ਼ ਜਿਹੜੀ ਆ ਉਹਦੇ ਵਿੱਚ ਬੜਾ ਦਰਦ ਆ, ਕਿਉਂਕਿ ਇਹ ਇੱਕ ਦਰਦ ਭਰਿਆ ਵਿਛੋੜੇ ਵਾਲਾ ਇੱਕ ਤੁਸੀਂ ਗੀਤ ਗਾਇਆ ਬਹੁਤ ਵਧੀਆ ਆਵਾਜ਼ ਵਿੱਚ। ਧੰਨਵਾਦ ਬਹੁਤ ਬਹੁਤ ਬਾਲੀ ਸਾਹਿਬ, ਤੁਹਾਡੀ ਕਲਮ ਦਿਨ ਪਰ ਦਿਨ ਨਿਖਰ ਰਹੀ ਆ। ਸੋ ਮੈਂ ਹੁਣ ਬੇਨਤੀ ਕਰਦਾ ਜੀ ਸਭਾ ਦੇ ਪ੍ਰਧਾਨ ਮਾਨਯੋਗ ਮੇਰੇ ਉਸਤਾਦ ਸਾਹਿਬਾਨ ਦਰਸ਼ਨ ਦਰਦੀ ਜੀ ਆਪਣੀ ਰਚਨਾ ਲੈ ਕੇ ਆ ਰਹੇ ਆ। ਹਾਂਜੀ ਦਰਦੀ ਸਾਹਿਬ।
ਸਮੇਂ ਨੂੰ ਨਜ਼ਾਕਤ ਰੱਖਦੇ ਹੋਏ ਤਾਂ ਮੈਂ ਤਿੰਨ ਚਾਰ ਸ਼ੇਰ ਬੋਲਾਂਗਾ
ਜੀ।
ਜੀ।
ਕਚਰੇ ਵਿੱਚੋਂ ਆਪ ਹੀ ਧੋਣੇ ਧੋਣੇ ਪੈਂਦੇ ਆ
ਜੀ।
ਹਿੰਮਤ ਕਰਕੇ ਆਪ ਹੀ ਧੋਣੇ ਧੋਣੇ ਪੈਂਦੇ ਆ। ਹੱਕ ਮਿਲਦੇ ਕਈ ਵਾਰ, ਕਦੇ ਤਾਂ ਖੋਹਣੇ ਪੈਂਦੇ ਆ।
ਬਹੁਤ ਵਧੀਆ, ਬਹੁਤ ਵਧੀਆ,
ਬਹੁਤ ਵਧੀਆ।
ਕਚਰੇ ਵਿੱਚ ਮੈਂ ਦੇਖਿਆ ਸੀ ਫੁੱਲ ਮੁਰਝਾਇਆ, ਕਚਰੇ ਵਿੱਚ ਮੈਂ ਦੇਖਿਆ ਸੀ ਫੁੱਲ ਮੁਰਝਾਇਆ, ਸਿਸਕੀ ਲੈ ਕੇ ਰੋ ਪਿਆ ਫਿਰ ਮੁਸਕਾਇਆ।
ਵਾਹ।
ਜਦ ਦਰਦੀ ਨੂੰ ਉਸ ਆਪਣਾ ਹਾਲ ਸੁਣਾਇਆ, ਪਹਿਲਾਂ ਮੈਨੂੰ ਮੰਦਰ ਚੜਾਇਆ ਫਿਰ ਮੈਂ ਇੱਥੇ ਆਇਆ।
ਵੈਰੀ
ਵਾਹ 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 ਵਾਹ।
ਤੋ ਇੱਕ ਸ਼ੇਰ ਹੋਰ ਅੱਜ ਹੈ ਸੱਚੇ ਦਿਲ ਤੋਂ ਪਿਆਰ ਜੇ ਕਰੀਏ ਤਾਂ ਗੱਲ ਬਣਦੀ ਹੈ।
ਜੀ। ਵਾਹ।
ਸੱਚੇ ਦਿਲ ਤੋਂ ਪਿਆਰ ਜੇ ਕਰੀਏ ਤਾਂ ਗੱਲ ਬਣਦੀ ਹੈ, ਫਿਰ ਉਸ ਦਾ ਇਜ਼ਹਾਰ ਜੇ ਕਰੀਏ ਤਾਂ ਗੱਲ ਬਣਦੀ ਹੈ।
ਵਾਹ ਜੀ ਵਾਹ।
ਦਰਦੇ ਦਿਲ ਸੁਣਾਵਾਂ ਕਿਸ ਨੂੰ, ਆਪਣਾ ਆਖ ਬੁਲਾਵਾਂ ਕਿਸ ਨੂੰ, ਉੱਪਰੋਂ ਖਰੇ ਤੇ ਅੰਦਰੋਂ ਖੋਟੇ, ਤਖਤੇ ਦਿਲ ਬਿਠਾਵਾਂ ਕਿਸ ਨੂੰ, ਤਖਤੇ ਦਿਲ ਬਿਠਾਵਾਂ ਕਿਸ ਨੂੰ।
ਵਾਹ।
ਕਰਵਟ ਸਮੇਂ ਨੇ ਬਦਲੀ, ਖੁਦ ਢਹਿ ਗਏ ਢਾਉਣ ਵਾਲੇ। ਕਰਵਟ ਸਮੇਂ ਨੇ ਬਦਲੀ, ਖੁਦ ਢਹਿ ਗਏ ਢਾਉਣ ਵਾਲੇ। ਬਣੇ ਆਗਿਆਕਾਰੀ ਦੇਖੇ ਮੈਂ ਹੁਕਮ ਚਲਾਉਣ ਵਾਲੇ।
ਵਾਹ ਵਾਹ।
ਪੈ ਜਾਏ ਸਮੇਂ ਦਾ ਥੱਪੜ ਤਾਂ ਥੱਪੜਈਆ ਬਹੁਤ ਹੁੰਦਾ ਹੈ, ਲੋੜ ਪਈ ਤੇ ਖੋਹ ਵੀ ਲੈਂਦੇ ਕੁਰਸੀ ਬਿਠਾਉਣ ਵਾਲੇ, ਕੁਰਸੀ ਬਿਠਾਉਣ ਵਾਲੇ। ਬਸ ਜੀ, ਮੇਰੀ ਇੰਨੀ ਹਾਜ਼ਰੀ ਕਬੂਲ ਕਰਿਓ ਜੀ। ਜੈ ਹਿੰਦ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਮੈਂ ਬੇਨਤੀ ਕਰਦਾ ਸਾਕੀ ਸਾਹਿਬ ਆਪਣੀ ਰਚਨਾ ਲੈ ਕੇ ਆ ਰਹੇ ਆ। ਸਾਕੀ ਸਾਹਿਬ ਨੂੰ ਬੇਨਤੀ ਹੈ ਕਿ ਆਪਣੀ ਇੱਕ ਰਚਨਾ ਸਾਡੇ ਨਾਲ ਸਾਂਝੀ ਕਰੋ ਜੀ। ਤੁਹਾਡੀ ਪਿਛਲੇ ਐਪੀਸੋਡ ਵਿੱਚ ਸਿਹਤ ਨਹੀਂ ਠੀਕ ਸੀ, ਅੱਜ ਮੈਂ ਕਾਮਨਾ ਕਰਦਾ ਕਿ ਤੁਸੀਂ ਬਹੁਤ ਵਧੀਆ ਸਿਹਤਯਾਬ ਹੋ ਕੇ ਸਾਨੂੰ ਆਪਣੀ ਰਚਨਾ ਜੀ ਜੀ।
ਹਾਲੇ ਵੀ ਸਿਹਤ ਉੱਦਾਂ ਦੀ ਹੈ। ਚਲੋ ਧਿਆਨ ਦਿਓ ਜੀ। ਤੇਰੇ ਦਿਲ ਵਿੱਚ ਪਹਿਲਾਂ ਵਾਲਾ ਪਿਆਰ ਨਹੀਂ।
ਹਾਏ ਹਾਏ।
ਵਾਹ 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 ਵਾਹ।
ਆਪਣੇ ਦਿਲ ਤੋਂ ਪੁੱਛ ਲੈ ਜੇ ਇਤਬਾਰ ਨਹੀਂ।
ਕਿਆ ਬਾਤ,
ਕਿਆ ਬਾਤ ਹੈ ਜੀ।
ਆਪਣੇ ਦਿਲ ਤੋਂ ਪੁੱਛ ਲੈ ਜੇ ਇਤਬਾਰ ਨਹੀਂ, ਤੇ ਤੇਰੀ ਉਗ ਸੁਗ ਨਾ ਕੋਈ ਤੇਰਾ ਅਤਾ ਪਤਾ। ਤੇਰੀਆਂ ਤੂੰ ਹੀ ਜਾਣੇ, ਸਾਨੂੰ ਸਾਰ ਨਹੀਂ।
ਕਿਆ ਬਾਤ!
ਸਾਰ ਨਹੀਂ, ਕਿਆ ਬਾਤ ਹੈ ਜੀ।
ਬੱਦਲ ਸਾਹਿਬ ਗੀਤ ਕਹਿ ਲਿਆ, ਦੋ ਸ਼ੇਰ ਹੈ, ਧਿਆਨ ਦਿਓ। ਇੱਕ ਦੋ ਬੰਦ ਨੇ। ਜਾਣ ਵਾਲਿਆ ਵੇ ਜਦੋਂ ਜਾਣਾ ਜਾਣਾ ਕਹਿਣਾ ਏ, ਜਾਣਾ ਜਾਣਾ ਕਹਿ ਕੇ ਮੇਰੀ ਜਾਨ ਕੱਢ ਲੈਣਾ ਏ। ਜਾਣੇ ਵਾਲਿਆ ਵੇ ਜਦੋਂ ਤੇਰੇ ਬਿਨਾਂ ਇੱਕ ਪਲ ਕੱਟਣਾ ਮਹੌਲ ਵੇ, ਤੂੰ ਕੀ ਜਾਣੇ ਤੇਰੇ ਬਿਨਾਂ ਮੇਰਾ ਜਿਹੜਾ ਹਾਲ ਵੇ। ਰੁੱਸ ਰੁੱਸ ਕਾਹਤੋਂ ਮੈਥੋਂ ਪਰਾਂ ਹੋ ਹੋ ਬਹਿਨਾ ਏ, ਰੁੱਸ ਰੁੱਸ ਮੈਥੋਂ ਕਾਹਤੇ ਪਰਾਂ ਹੋ ਹੋ ਬਹਿਨਾ ਏ।
ਓਏ ਹੋਏ।
ਜਾਣਾ ਜਾਣਾ ਕਹਿਣਾ ਏ, ਤੂੰ ਜਾਨ ਕੱਢ ਲੈਣਾ ਏ। ਮੈਨੂੰ ਵੀ ਤੇ ਦੱਸ ਤੈਨੂੰ ਰੋਸਾ ਕਿਹੜੀ ਗੱਲ ਦਾ, ਚੁੱਪ ਚਾਪ ਰਹਿਣਾ ਏ ਤੂੰ ਬੋਲਦਾ ਨੀ ਕੱਲ੍ਹ ਦਾ। ਮੈਂ ਵੀ ਦੁੱਖ ਸਹਿੰਦੀ ਆਂ ਤੇ ਤੂੰ ਵੀ ਦੁਖੀ ਰਹਿਣਾ ਏ, ਮੈਂ ਵੀ ਦੁੱਖ ਸਹਿੰਦੀ ਆਂ ਤੇ ਤੂੰ ਵੀ ਦੁਖੀ ਰਹਿਣਾ ਏ। ਜਾਣਾ ਜਾਣਾ ਕਹਿ ਕੇ ਮੇਰੀ ਜਾਨ ਕੱਢ ਲੈਣਾ ਏ।
ਵਾਹ ਵਾਹ।
ਕੱਲੇ ਕੱਲੇ ਰਹਿਣ ਦਾ ਕੀ ਹੱਜ ਹੁੰਦਾ ਚੰਨ ਵੇ, ਪਿਆਰ ਨਾਲ ਗੁਜ਼ਾਰ ਲਈਏ ਗੱਲ ਮੇਰੀ ਮੰਨ ਵੇ, ਤੂੰ ਗੱਲ ਮੇਰੀ ਮੰਨ ਵੇ।
ਓਏ ਹੋਏ।
ਗੱਲ ਗੱਲ ਉੱਤੋਂ ਐਵੇਂ ਗਲ ਮੇਰੇ ਪੈਂਦਾ ਏ ਵੇ, ਗੱਲ ਗੱਲ ਉੱਤੋਂ ਐਵੇਂ, ਗੱਲ ਗੱਲ ਉੱਤੋਂ ਐਵੇਂ ਗਲ ਮੇਰੇ ਪੈਣਾ ਏ। ਜਾਨ ਕੱਢ ਲੈਣਾ ਏ ਤੂੰ, ਜਾਨ ਕੱਢ ਲੈਣਾ ਏ। ਦੱਸੀਂ ਕਿੱਦਾਂ ਚੁੱਕਾਂਗੀ ਵਿਛੋੜਿਆਂ ਦਾ ਭਾਰ ਵੇ, ਕਰ ਕੇ ਨਾ ਜਾਵੀਂ ਸਾਕੀ ਜ਼ਿੰਦਗੀ ਬੇਕਾਰ ਵੇ, ਜ਼ਿੰਦਗੀ ਬੇਕਾਰ ਵੇ। ਦਿਲ ਵਿੱਚ ਪੁੱਛ ਤਾਂ ਤੂੰ ਦਿਲ ਕੋਲੋਂ ਪੁੱਛ ਜਿਹੜੇ ਦਿਲ 'ਚ ਤੂੰ ਰਹਿਣਾ ਏ, ਵੇ ਦਿਲ ਕੋਲੋਂ ਪੁੱਛ ਜਿਹੜੇ ਦਿਲ ਵਿੱਚ ਰਹਿਣਾ ਏ। ਜਾਨ ਕੱਢ ਲੈਣਾ ਏ, ਤੂੰ ਜਾਨ ਕੱਢ ਲੈਣਾ ਏ।
ਜਾਣੇ ਵਾਲਿਆ ਵੇ, ਜਦੋਂ ਜਾਣਾ ਜਾਣਾ ਕਹਿਣਾ ਏ, ਜਾਣਾ ਜਾਣਾ ਕਹਿ ਕੇ ਮੇਰੀ ਤੂੰ ਜਾਨ ਕੱਢ ਲੈਣਾ ਏ, ਬੇਜਾਨ ਕੱਢ ਲੈਣਾ ਏ। ਧੰਨਵਾਦ।
ਵਾਹ ਜੀ ਵਾਹ, ਵਾਹ ਸਾਕੀ ਸਾਹਿਬ, ਤੁਹਾਡੀ ਇਹ ਰਚਨਾ ਜਿਹੜੀ ਆ ਸੱਚੀ ਹੀ ਜਾਨ ਕੱਢ ਲੈਂਦੀ ਆ। ਤੁਹਾਡਾ ਜਿਹੜਾ ਬੋਲਣ ਦਾ ਲਹਿਜਾ ਆ, ਉਹ ਇਸ ਉਮਰ ਵਿੱਚ ਵੀ ਇੱਕ ਬਹੁਤ ਲਾਜਵਾਬ ਆ, ਕਿਉਂਕਿ ਤੁਹਾਡੇ ਬੋਲਾਂ 'ਚ ਬਹੁਤ ਦਰਦ ਆ। ਨਾਲ ਨਾਲ ਇਹ ਤੁਹਾਡੀ ਰਚਨਾ ਜਿਹੜੀ ਆ ਇਹ ਬੜੀ ਅਮਰ ਆ। ਇਹਦੇ ਵਿੱਚ ਜਿਹੜੇ ਤੁਸੀਂ ਬੋਲ ਬੋਲਦੇ ਆ, ਜਾਨ ਜਾਨ ਕਹਿ ਕੇ ਜਾਨ ਕੱਢ ਲੈਂਦੇ, ਵਾਕਿਆ ਹੀ ਇਹ ਸੱਚਾਈ ਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਕੀ ਸਾਹਿਬ। ਤੇ ਤੁਸੀਂ ਫੋਨ ਕੱਟਿਓ ਨਾ ਹੁਣ, ਰਿਕਾਰਡਿੰਗ।
ਸ਼ੁਕਰੀਆ, ਮਿਹਰਬਾਨੀ।
ਬਹੁਤ ਹੀ ਪਿਆਰੇ ਸਾਹਿਤਕਾਰ ਭੈਣ ਜੀ ਸਾਡੇ ਰਜਨੀ ਸ਼ਰਮਾ ਜੀ ਨਵਾਂਸ਼ਹਿਰ ਤੋਂ ਜੁੜੇ ਆ। ਇਹਨਾਂ ਦੀ ਕਲਮ ਬੜੀ ਹੀ ਨਿਖੜਵੀਂ ਆ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਆਪਣੀ ਰਚਨਾ ਲੈ ਕੇ ਆਣ। ਰਜਨੀ ਸ਼ਰਮਾ ਜੀ।
ਹਾਂਜੀ ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਮੈਂ ਆਪਣੀ ਇੱਕ ਗਜ਼ਲ ਲੈ ਕੇ ਆਈ ਹਾਂ ਛੋਟੀ ਬਹਿਰ ਦੀ।
ਇਰਸ਼ਾਦ। ਇਰਸ਼ਾਦ ਬੇਟਾ।
ਹਾਂਜੀ, ਮਤਲਬ ਹੈ ਜੀ, ਨਾਦਾਨ ਬਦਲਦੇ ਰਹਿੰਦੇ ਨੇ, ਇਨਸਾਨ ਬਦਲਦੇ ਰਹਿੰਦੇ ਨੇ।
ਵਾਹ ਜੀ ਵਾਹ।
ਕਿਆ ਵਾਹ ਜੀ ਵਾਹ।
ਨਾਦਾਨ ਬਦਲਦੇ ਰਹਿੰਦੇ ਨੇ, ਇਨਸਾਨ ਬਦਲਦੇ ਰਹਿੰਦੇ ਨੇ। ਜਾਬਰ ਸ਼ਾਇਦ ਭੁੱਲ ਬੈਠਾ ਹੈ, ਜਾਬਰ ਸ਼ਾਇਦ ਭੁੱਲ ਬੈਠਾ ਹੈ, ਕਪਤਾਨ ਬਦਲਦੇ ਰਹਿੰਦੇ ਨੇ।
ਵਾਹ ਜੀ ਵਾਹ।
ਜਾਬਰ, ਸ਼ੁਕਰੀਆ ਸ਼ੁਕਰੀਆ। ਜਾਬਰ ਸ਼ਾਇਦ ਭੁੱਲ ਬੈਠਾ ਹੈ, ਕਪਤਾਨ ਬਦਲਦੇ ਰਹਿੰਦੇ ਨੇ। ਸ਼ੈਤਾਨ ਬੜੇ ਨੇ ਦਲ ਬਦਲੂ, ਸ਼ੈਤਾਨ ਬੜੇ ਨੇ ਦਲ ਬਦਲੂ, ਈਮਾਨ ਬਦਲਦੇ ਰਹਿੰਦੇ ਨੇ।
ਹਕੀਕਤ ਆ।
ਹਾਂਜੀ, ਸ਼ੇਰ ਹੈ ਜੀ, ਪੈਸੇ ਦੀ ਖਾਤਰ ਤਾਂ ਲੋਕੀ, ਪੈਸੇ ਦੀ ਖਾਤਰ ਤਾਂ ਲੋਕੀ ਭਗਵਾਨ ਬਦਲਦੇ ਰਹਿੰਦੇ ਨੇ।
ਵਾਹ ਜੀ ਵਾਹ, ਵਾਹ ਜੀ ਵਾਹ।
ਸ਼ੁਕਰੀਆ ਜੀ। ਮੇਰੇ ਖਤ ਮੁੜਾਉਂਦੇ ਅਕਸਰ, ਮੇਰੇ ਖਤ ਮੁੜਾਉਂਦੇ ਅਕਸਰ, ਉਹ ਮਕਾਨ ਬਦਲਦੇ ਰਹਿੰਦੇ ਨੇ। ਮੇਰੇ ਖਤ ਮੁੜਾਉਂਦੇ ਅਕਸਰ, ਉਹ ਮਕਾਨ ਬਦਲਦੇ ਰਹਿੰਦੇ ਨੇ। ਕਿੰਜ ਭਰੋਸਾ ਹੋਵੇ ਮੈਨੂੰ
ਜੀ,
ਕਿੰਜ ਭਰੋਸਾ ਹੋਵੇ ਮੈਨੂੰ, ਉਹ ਜ਼ੁਬਾਨ
ਬਦਲਦੇ ਰਹਿੰਦੇ
ਵਾਹ ਜੀ ਵਾਹ।
ਸ਼ੁਕਰੀਆ ਜੀ, ਸ਼ੁਕਰੀਆ। ਕਿੰਜ ਭਰੋਸਾ ਹੋਵੇ ਮੈਨੂੰ, ਉਹ ਜ਼ੁਬਾਨ ਬਦਲਦੇ ਰਹਿੰਦੇ ਨੇ। ਦੇਖ ਤਮਾਸ਼ਾ ਜੱਗ ਦਾ ਹਰਦਮ, ਦੇਖ ਤਮਾਸ਼ਾ ਜੱਗ ਦਾ ਹਰਦਮ, ਮਹਿਮਾਨ ਬਦਲਦੇ ਰਹਿੰਦੇ ਨੇ।
ਰਹਿੰਦੇ ਨੇ।
ਹਾਂਜੀ, ਸ਼ੁਕਰੀਆ।
ਵਾਹ ਵਾਹ।
ਬਹੁਤ ਵਧੀਆ।
ਸ਼ੀਸ਼ਾ ਸ਼ੀਸ਼ਾ ਸੋਚ ਰਿਹਾ ਕਿਉਂ ਲੋਕੀ, ਪਹਿਚਾਨ ਬਦਲਦੇ ਰਹਿੰਦੇ ਨੇ।
ਕਿਆ ਬਾਤ ਹੈ।
ਜਾਤਾਂ ਜਾਤਾਂ ਧਰਮਾਂ ਖਾਤਰ ਹੁਣ ਤਾਂ, ਜਾਤਾਂ ਧਰਮਾਂ ਖਾਤਰ ਹੁਣ ਤਾਂ ਸ਼ਮਸ਼ਾਨ ਬਦਲਦੇ ਰਹਿੰਦੇ ਨੇ।
ਵਾਹ ਜੀ ਵਾਹ।
ਕਿਆ ਬਾਤ।
ਜਾਤਾਂ ਧਰਮਾਂ ਖਾਤਰ ਹੁਣ ਤਾਂ ਸ਼ਮਸ਼ਾਨ ਬਦਲਦੇ ਰਹਿੰਦੇ ਨੇ। ਇਹ ਦੀਵਾ ਬੁਝਣਾ ਨਹੀਂ ਭਾਵੇਂ, ਇਹ ਦੀਵਾ ਬੁਝਣਾ ਨਹੀਂ ਭਾਵੇਂ, ਤੂਫਾਨ ਬਦਲਦੇ ਰਹਿੰਦੇ ਨੇ।
ਵਾਹ ਜੀ ਵਾਹ।
ਸ਼ਹਿਰ ਮੇਰੇ ਦੇ ਕਾਤਿਲ ਸ਼ਾਤਿਰ, ਸ਼ਹਿਰ ਮੇਰੇ ਦੇ ਕਾਤਿਲ ਸ਼ਾਤਿਰ, ਉਹ ਨਿਸ਼ਾਨ ਬਦਲਦੇ ਰਹਿੰਦੇ ਨੇ। ਮਕਤਾ ਹੈ ਜੀ, ਦਿੱਲੀ ਤੋਂ ਅਕਸਰ ਹੀ ਰਜਨੀ, ਦਿੱਲੀ ਤੋਂ ਅਕਸਰ ਹੀ ਰਜਨੀ, ਫਰਮਾਨ ਬਦਲਦੇ ਰਹਿੰਦੇ ਨੇ।
ਵਾਹ।
ਨਾਦਾਨ ਬਦਲਦੇ ਰਹਿੰਦੇ ਨੇ, ਇਨਸਾਨ ਬਦਲਦੇ ਰਹਿੰਦੇ ਨੇ।
ਕਿਆ ਬਾਤ।
ਬਹੁਤ ਵਧੀਆ ਜੀ ਭੈਣ ਜੀ, ਬਹੁਤ ਵਧੀਆ।
ਹਾਂਜੀ।
ਰਜਨੀ ਸ਼ਰਮਾ ਜੀ, ਤੁਸੀਂ
ਬਹੁਤ ਬਹੁਤ ਸ਼ੁਕਰੀਆ। ਹਾਂਜੀ, ਸ਼ੁਕਰੀਆ ਸਭ ਜੀ ਦਾ।
ਬਹੁਤ ਵਧੀਆ ਤੁਹਾਡਾ ਫੋਨ ਕਈ ਵਾਰ ਟਰਾਈ ਕੀਤਾ, ਮਸੀਂ ਤੁਹਾਡਾ ਫੋਨ ਲੱਗਿਆ। ਇੱਕ ਬੇਨਤੀ ਤੁਹਾਨੂੰ ਮੈਂ ਕਰੂੰਗਾ ਤੇ ਹਰ ਸ਼ਨੀਵਾਰ ਆਪਣੀ ਇਹ ਜਿਹੜੀ ਵਰਚੁਅਲ ਕਵੀ ਦਰਬਾਰ ਹੋਇਆ ਕਰਨਾ, 5 ਵਜੇ ਦਾ ਸਮਾਂ ਪੱਕਾ ਹੈ ਜੀ, ਹਰ ਸ਼ਨੀਵਾਰ। ਤੇ ਅੱਜ ਆਪਣਾ ਤੀਸਰਾ ਵਰਚੁਅਲ ਆ। ਦੂਸਰੀ ਬੇਨਤੀ ਤੁਹਾਨੂੰ ਇਹ ਆ ਵੀ ਜਦੋਂ ਤੁਸੀਂ ਆਪਣੀ ਗਜ਼ਲ ਬੋਲਦੇ ਆ, ਉਹਦੇ ਵਿੱਚ ਇੱਕ ਲਾਈਨ ਇੱਕ ਵਾਰੀ ਬੋਲੋ, ਵਾਰ-ਵਾਰ ਨਾ ਬੋਲੋ, ਸਮਾਂ ਬੜਾ ਸੀਮਿਤ ਆ।
ਠੀਕ ਹੈ।
ਔਰ 6 ਸ਼ੇਰ ਤੋਂ ਵੱਧ ਸ਼ੇਰ ਨਾ ਬੋਲੋ ਪਲੀਜ਼, ਅੱਗੇ ਵਾਸਤੇ ਖਿਆਲ ਰੱਖਿਓ ਤੁਸੀਂ।
ਓਕੇ ਜੀ, ਓਕੇ, ਹਾਂਜੀ, ਜ਼ਰੂਰ। ਹਾਂਜੀ, ਮੈਨੂੰ ਪਤਾ ਨਹੀਂ ਸੀ। ਹਾਂਜੀ ਹਾਂਜੀ, ਮੈਨੂੰ ਪਤਾ ਨਹੀਂ ਸੀ।
ਤੁਸੀਂ ਬਹੁਤ ਪਿਆਰੇ ਹੋ, ਤੁਸੀਂ ਬਹੁਤ, ਮਾਲਕ ਦੀ ਕਿਰਪਾ ਹੈ ਤੁਹਾਡੇ ਤੇ, ਤੁਸੀਂ ਬਹੁਤ ਵਧੀਆ ਲਿਖਦੇ ਹੋ, ਹੋਰ ਤੁਹਾਡੀ ਕਲਮ ਨਿਖਰੇ, ਇਹ ਸਤਿਗੁਰੂ ਦੇ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਹੈ, ਤੁਸੀਂ ਹੋਰ ਵਧੀਆ ਨਿਖਰੋ। ਬਹੁਤ ਬਹੁਤ ਧੰਨਵਾਦ ਤੁਹਾਡਾ। ਹੁਣ ਮੈਂ ਬੇਨਤੀ ਕਰੂੰਗਾ, ਨਿਸ਼ਾ ਸੱਲਣ ਸਾਡੇ ਵਿਚਕਾਰ ਹੈ ਤੇ ਉਹ ਆਪਣਾ ਗੀਤ ਲੈ ਕੇ ਆ ਰਹੇ ਆ। ਨਿਸ਼ਾ ਸੱਲਣ ਜੀ, ਨਵਾਂ ਸ਼ਹਿਰ ਤੋਂ।
ਇਰਸ਼ਾਦ ਜੀ।
ਹੈਲੋ।
ਹਾਂਜੀ, ਇਰਸ਼ਾਦ ਬੇਟਾ, ਚਲੋ ਸ਼ੁਰੂ ਕਰੋ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਬੋਲੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਬੋਲੋ, ਸ਼ੁਰੂ ਕਰੋ ਜੀ।
ਹਾਂ, ਧਰਤੀ ਨੂੰ ਢਾਹ ਲੱਗ ਜਾਏਗੀ ਜੇ ਧੀਆਂ ਮਾਰ ਮੁਕਾਓਗੇ।
ਓਏ ਹੋਏ।
ਕਿਆ ਬਾਤ, ਕਿਆ ਬਾਤ।
ਇਹ ਨਸਲ ਕੁਸ਼ੀ ਹੈ ਜੇ ਕਿਸੇ ਦੇ ਪੁੱਤ ਨਸ਼ਿਆਂ ਨੂੰ ਲਾਓਗੇ।
ਮਾਈਕ ਥੋੜਾ ਦੂਰ ਰੱਖੋ ਜੀ।
ਧਰਤੀ ਨੂੰ ਢਾਹ ਲੱਗ ਜਾਏਗੀ ਜੇ ਧੀਆਂ ਮਾਰ
ਵਾਹ, ਵਾਹ, ਵਾਹ।
ਵਾਹ, ਵਾਹ।
ਇਹ ਧੀ ਧਿਆਣੀ ਬੜੀ ਸਿਆਣੀ।
ਜੀ।
ਹਾਂਜੀ, ਹਾਂਜੀ।
ਲਕਸ਼ਮੀ ਦੁਰਗਾ ਝਾਂਸੀ ਰਾਣੀ। ਨੰਬਰ ਸ਼ਾਇਦ ਉਹਨਾਂ ਦਾ ਕੱਟ ਗਿਆ, ਆਵਾਜ਼ ਬੰਦ ਹੋ ਗਈ ਆ।
ਕੱਟ ਗਿਆ? ਅੱਛਾ।
ਨਿਸ਼ਾ ਜੀ, ਤੁਹਾਡੀ ਆਵਾਜ਼ ਬੰਦ ਹੋ ਗਈ ਆ, ਕੋਈ ਨੈਟਵਰਕ ਦੀ ਪ੍ਰੋਬਲਮ ਹੈ ਸ਼ਾਇਦ।
ਇਹੀ ਗੱਲ ਹੋਣੀ।
ਹਾਂ।
ਚਲੋ ਦੂਜੇ ਨੂੰ ਜੋੜ ਲਓ ਫਿਰ ਬਾਅਦ
ਚਲੋ, ਮੈਂ ਬੇਨਤੀ ਕਰਦਾ ਜੀ, ਉਸਤਾਦ ਗੁਰਚਰਨ ਬੱਧਨ ਜੀ, ਮੇਰੇ ਬਹੁਤ ਹੀ ਨਾਮਵਰ ਸ਼ਾਇਰ ਨੇ, ਗਜ਼ਲ ਗੋ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਆਪਣੀ ਗਜ਼ਲ ਲੈ ਕੇ ਆਉਣ। ਉਸਤਾਦ ਗੁਰਚਰਨ ਬੱਧਨ ਜੀ।
ਸ਼ੁਕਰੀਆ ਜੀ। ਬਿਨਾਂ ਕਿਸੇ ਭੂਮਿਕਾ ਤੋਂ, ਮੈਂ ਕੀ ਦੱਸਾਂ ਇਸ਼ਕ ਵਿੱਚ ਕੀ ਕੀ ਲੁਟਾ ਕੇ ਵੇਖਿਆ।
ਵਾਹ ਜੀ ਵਾਹ।
ਹਾਂਜੀ, ਹਾਂਜੀ, ਕਿਆ ਬਾਤ ਹੈ।
ਮੈਂ ਕੀ ਦੱਸਾਂ ਇਸ਼ਕ ਵਿੱਚ ਕੀ ਕੀ ਲੁਟਾ ਕੇ ਵੇਖਿਆ, ਘਰ ਲੁਟਾਇਆ, ਚੈਨ ਖੋਇਆ, ਦਿਲ ਗਵਾ ਕੇ ਵੇਖਿਆ।
ਵਾਹ ਜੀ ਵਾਹ।
ਕਿਆ ਬਾਤ ਹੈ।
ਛੱਡਿਆ ਖਹਿੜਾ ਨਾ ਮੇਰਾ ਉਮਰ ਭਰ ਦਿਲਗੀਰੀਆਂ। ਛੱਡਿਆ ਖਹਿੜਾ ਨਾ ਮੇਰਾ ਉਮਰ ਭਰ ਦਿਲਗੀਰੀਆਂ। ਮੈਂ ਇਹਨਾਂ ਤੋਂ ਹਰ ਲਮਹਾ ਦਾਮਨ ਛੁਡਾ ਕੇ ਵੇਖਿਆ।
ਵਾਹ ਜੀ ਵਾਹ।
ਵੇਖਿਆ।
ਕਿਆ ਬਾਤ ਹੈ।
ਦਿਲ 'ਚ ਸਾਡੇ ਮੈਲ ਸੀ, ਧੋਂਦੇ ਰਹੇ ਪਿੰਡਾ ਅਸੀਂ।
ਪਿੰਡਾ ਅਸੀਂ, ਵਾਹ।
ਦਿਲ 'ਚ ਸਾਡੇ ਮੈਲ ਸੀ, ਧੋਂਦੇ ਰਹੇ ਪਿੰਡਾ ਅਸੀਂ। ਮੈਲ ਨਾ ਉਤਰੀ, ਅਸੀਂ ਗੰਗਾ ਨਹਾ ਕੇ ਵੇਖਿਆ।
ਵਾਹ ਜੀ ਵਾਹ।
ਮੈਲ ਨਾ ਉਤਰੀ, ਅਸੀਂ ਗੰਗਾ ਨਹਾ ਕੇ ਵੇਖਿਆ। ਰੱਬ ਨਾ ਮਿਲਿਆ ਕਿਤੇ ਵੀ, ਸਹੁੰ ਹੈ ਮੈਨੂੰ ਰੱਬ ਦੀ।
ਵਾਹ ਜੀ ਵਾਹ।
ਰੱਬ ਨਾ ਮਿਲਿਆ ਕਿਤੇ ਵੀ, ਸਹੁੰ ਹੈ ਮੈਨੂੰ ਰੱਬ ਦੀ। ਗੁਰ ਘਰੀਂ, ਮੰਦਰੀਂ, ਮਸੀਤੀਂ, ਚਰਚ ਜਾ ਕੇ ਵੇਖਿਆ।
ਕਿਆ ਬਾਤ ਹੈ ਜੀ, ਕਿਆ ਬਾਤ, ਸਹੀ ਗੱਲ।
ਆਪਣੇ ਅੰਦਰੋਂ ਖੁਦਾ ਦਾ ਨੂਰ ਝੱਟ ਆਇਆ ਨਜ਼ਰ।
ਕਿਆ ਬਾਤ ਹੈ।
ਆਪਣੇ ਅੰਦਰੋਂ ਖੁਦਾ ਦਾ ਨੂਰ ਝੱਟ ਆਇਆ ਨਜ਼ਰ। ਮੈਂ ਮੇਰੀ ਦਾ ਜਿਸ ਸਮੇਂ ਘੂੰਘਟ ਉਠਾ ਕੇ ਵੇਖਿਆ।
ਉਠਾ ਕੇ ਦੇਖਿਆ। ਬਹੁਤ ਅੱਛਾ, ਬਹੁਤ ਅੱਛਾ।
ਮੈਂ ਮੇਰੀ ਦਾ ਜਿਸ ਸਮੇਂ ਘੂੰਘਟ ਉਠਾ ਕੇ ਵੇਖਿਆ। ਧੰਨਵਾਦ ਜੀ।
ਕਿਆ ਬਾਤ।
ਸ਼ੇਰ ਫੇਰ ਸੁਣਨਾ। ਸਭ ਗਿਲੇ ਸ਼ਿਕਵੇ ਮੇਰੇ ਕਾਫੂਰ ਬਣ ਕੇ ਉੱਡ ਗਏ। ਆਖਰੀ ਸ਼ੇਰ ਹੈ।
ਉੱਡ ਗਏ।
ਵਾਹ ਵਾਹ।
ਸਭ ਗਿਲੇ ਸ਼ਿਕਵੇ ਮੇਰੇ ਕਾਫੂਰ ਬਣ ਕੇ ਉੱਡ ਗਏ।
ਜੀ।
ਦਿਲਰੁਬਾ ਨੇ ਜਦ ਮੇਰੇ ਵੱਲ ਮੁਸਕਰਾ ਕੇ ਵੇਖਿਆ।
ਦੇਖਿਆ।
ਵੇਖਿਆ।
ਬਹੁਤ ਅੱਛਾ
ਮਕਤਾ ਕਹਿ ਰਿਹਾ, ਮਕਤਾ ਕਹਿ ਰਿਹਾ। ਘਰ ਜਿਹਾ ਆਰਾਮ ਨਾ ਮਿਲਿਆ ਕਿਤੇ ਵੀ ਢੂੰਡਿਆਂ।
ਜੀ ਜੀ।
ਹਾਂਜੀ।
ਘਰ ਜਿਹਾ ਆਰਾਮ ਨਾ ਮਿਲਿਆ ਕਿਤੇ ਵੀ ਢੂੰਡਿਆਂ। ਮੈਂ ਤੇ ਬੱਧਣ ਆਲਮ ਸਾਰਾ ਘੁੰਮ ਘੁਮਾ ਕੇ ਵੇਖਿਆ।
ਕਿਆ ਬਾਤ।
ਮੈਂ ਆਲਮ ਸਾਰਾ ਘੁੰਮ ਘੁਮਾ ਕੇ ਦੇਖਿਆ।
ਘੁੰਮ ਘੁਮਾ ਕੇ ਦੇਖਿਆ।
ਬਹੁਤ ਵਧੀਆ ਜੀ, ਬਹੁਤ ਵਧੀਆ।
ਤੁਸੀਂ ਸਮੇਂ ਦੀ ਨਜ਼ਾਕਤ ਨੂੰ ਵੀ ਸਮਝਦੇ ਆ ਤੇ ਤੁਹਾਡਾ ਤਾਂ ਤਜਰਬਾ ਬਹੁਤ ਆ ਸਰ, ਤੁਸੀਂ ਉਸਤਾਦ ਲੋਕ, ਅਸੀਂ ਤੁਹਾਡੇ ਮੂਹਰੇ ਕੁਛ ਨਹੀਂ ਆ। ਤੁਸੀਂ ਹਰ ਚੀਜ਼ ਨੂੰ ਬੜੀ ਤੋਲ ਕੇ ਬੋਲਦੇ ਆ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਨਿਸ਼ਾ ਜੀ ਦੁਬਾਰਾ ਐਂਟਰ ਹੋਣਾ ਚਾਹੁੰਦੇ ਆ, ਉਹਨਾਂ ਨੂੰ ਵਿੱਚ ਬੁਲਾਊਂਗਾ। ਤਾਂ ਮੈਂ ਬੇਨਤੀ ਕਰਦਾ, ਸਾਕੀ ਸਾਹਿਬ, ਤੁਸੀਂ ਦੋ ਚਾਰ ਸ਼ੇਅਰ ਸਾਡੇ ਨਾਲ ਹੋਰ ਸਾਂਝੇ ਕਰਨੇ ਆ। ਉਸ ਤੋਂ ਪਹਿਲਾਂ ਮੈਂ ਇੱਕ ਦੋ ਸ਼ੇਅਰ ਤੁਹਾਡੇ ਨਾਲ, ਇੱਕ ਗਜ਼ਲ ਬੋਲਣ ਦੀ ਆਗਿਆ ਚਾਹੁੰਦਾ, ਅਗਰ ਤੁਹਾਡੀ ਆਗਿਆ ਹੋਵੇ ਤਾਂ।
ਇਰਸ਼ਾਦ, ਇਰਸ਼ਾਦ।
ਬੋਲੋ, ਬੋਲੋ, ਬੋਲੋ।
ਹਾਂ, ਗਜ਼ਲ ਹੈ ਜੀ। ਦੁਨੀਆ ਨਾਲੋਂ ਟੁੱਟ ਕੇ ਦੇਖ, ਮਹਿਰਮ ਕੋਲੋਂ ਲੁੱਟ ਕੇ ਦੇਖ। ਬੜਾ ਸਕੂਨ ਮਿਲੇਗਾ ਅੰਦਰੋਂ, ਮੋਹ ਦੀ ਗਠੜੀ ਸੁੱਟ ਕੇ ਦੇਖ।
ਦੇਖ, ਮੋਹ ਦੀ ਗਠੜੀ। ਕਿਆ ਬਾਤ।
ਪ੍ਰੇਮ ਦੀ ਇੰਤਹਾ ਦੇਖੀਂ ਫਿਰ, ਸੱਜਣ ਦੀ ਚੂਰੀ ਕੁੱਟ ਕੇ ਦੇਖ।
ਵਾਹ।
ਬੜਾ ਆਨੰਦ ਆਊਗਾ ਤੈਨੂੰ, ਪ੍ਰੇਮ ਦੇ ਜੱਫੇ 'ਚ ਘੁੱਟ ਕੇ ਦੇਖ।
ਹਾਂ।
ਹਰ ਮਸਲੇ ਦਾ ਹੱਲ ਹੋਵੇਗਾ, ਤਨੋਂ ਮਨੋਂ ਜਰਾ ਜੁੱਟ ਕੇ ਦੇਖ। ਗਰਮੀ ਹੁੰਮ ਪ੍ਰਦੂਸ਼ਣ ਵਧ ਜੂ, ਲਾਏ ਜੋ ਬੂਟੇ ਪੁੱਟ ਕੇ ਦੇਖ।
ਹਾਏ ਹਾਏ ਹਾਏ।
ਘਿਓ ਅੰਮ੍ਰਿਤ ਬਣ ਜਾਏਗਾ, ਦੁੱਧ ਵਾਂਗੂ ਜਰਾ ਫੁੱਟ ਕੇ ਦੇਖ। ਕੋਈ ਤਾਂ ਨਤੀਜਾ ਨਿਕਲੇਗਾ, ਗੇਂਦ ਪਾਲੇ ਵਿੱਚ ਸੁੱਟ ਕੇ ਦੇਖ।
ਕਿਆ ਬਾਤ।
ਸੋ ਮਕਤਾ ਜੀ, ਸਾਰੇ ਕੰਮ ਤੇਰੇ ਆਪੇ ਹੋਣਗੇ, ਗੁਰੂ ਤੇ ਸਭ ਕੁਝ ਸੁੱਟ ਕੇ ਦੇਖ। ਜਿੱਤ ਹੋ ਜੂ ਹਰ ਇੱਕ ਮੰਜ਼ਲ, ਓਮਕਾਰਾ ਜਰਾ ਉੱਠ ਕੇ ਦੇਖ, ਓਮਕਾਰਾ ਜਰਾ ਉੱਠ ਕੇ ਦੇਖ, ਦੁਨੀਆ ਨਾਲੋਂ ਟੁੱਟ ਕੇ ਦੇਖ, ਮਹਿਰਮ ਕੋਲੋਂ ਲੁੱਟ ਕੇ ਦੇਖ।
ਚਲੋ, ਸ਼ਾਬਾਸ਼, ਬਹੁਤ ਵਧੀਆ ਬੇਟਾ।
Thank you ਜੀ, ਬਹੁਤ ਬਹੁਤ ਧੰਨਵਾਦ। ਹੁਣ ਮੈਂ ਸਾਕੀ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਇੱਕ ਦੋ ਸ਼ੇਅਰ ਸਾਡੇ ਨਾਲ ਲੈ ਕੇ ਆਉਣ। ਸਾਕੀ ਸਾਹਿਬ।
ਬੱਦਲ ਸਾਹਿਬ, ਧਿਆਨ ਦੇਣਾ।
ਇਰਸ਼ਾਦ।
ਭੁੱਲਦਾ ਨਹੀਂ ਚੇਤਾ ਮੈਨੂੰ ਕਦੇ ਨਨਕਾਣੇ ਦਾ।
ਓਏ ਹੋਏ।
ਉਹਨੂੰ ਕਿਹੜਾ ਸ਼ੌਕ ਸੀ ਲਾਹੌਰ ਤੁਰ ਜਾਣੇ ਦਾ। ਉਹਨੂੰ ਕਿਹੜਾ ਸ਼ੌਕ ਸੀ ਲਾਹੌਰ ਤੁਰ ਜਾਣੇ ਦਾ।
ਬਹੁਤ ਵਧੀਆ।
ਚੇਤੇ ਜਦੋਂ ਵੇ ਨੈਣ ਵਧੋ ਵਧੀ ਡੁੱਲਦੇ, ਸਾਦਿਕ ਤੇ ਸ਼ੇਰਾ ਮੈਨੂੰ ਕਦੇ ਵੀ ਨਹੀਂ ਭੁੱਲਦੇ।
ਵਾਹ ਜੀ ਵਾਹ।
ਸਾਦਿਕ ਤੇ ਸ਼ੇਰਾ ਮੈਨੂੰ ਕਦੇ ਵੀ ਨਹੀਂ ਭੁੱਲਦੇ, ਪਤਾ ਵੀ ਨਾ ਲੱਗਾ ਸਾਨੂੰ ਵਰਤ ਗਏ ਭਾਣੇ ਦਾ।
ਵਾਹ ਜੀ ਵਾਹ।
ਪਤਾ ਵੀ ਨਾ ਲੱਗਾ ਸਾਨੂੰ ਵਰਤ ਗਏ ਭਾਣੇ ਦਾ। ਉਹਨੂੰ ਕਿਹੜਾ ਸ਼ੌਕ ਸੀ ਲਾਹੌਰ ਤੁਰ ਜਾਣੇ ਦਾ। ਜਿੱਥੇ ਮੌਜਾਂ ਮਾਣੀਆਂ ਘਰ ਬਾਰ ਛੱਡ ਕੇ, ਜਾਨ ਤੋਂ ਪਿਆਰਿਆਂ ਨੂੰ ਦਿਲ ਵਿੱਚੋਂ ਕੱਢ ਕੇ।
ਵਾਹ ਜੀ ਵਾਹ।
ਮਿਲਿਆ ਨਾ ਮੌਕਾ ਮੁੜ, ਮਿਲਿਆ ਨਾ ਮੌਕਾ ਰੋਟੀ ਇਕੱਠੇ ਬਹਿ ਕੇ ਖਾਣੇ ਦਾ।
ਓਏ ਹੋਏ।
ਮਿਲਿਆ ਨਹੀਂ ਮੌਕਾ ਰੋਟੀ ਇਕੱਠੇ ਬਹਿ ਕੇ ਖਾਣੇ ਦਾ। ਉਹਨੂੰ ਕਿਹੜਾ ਸ਼ੌਕ ਸੀ ਲਾਹੌਰ ਤੁਰ ਜਾਣੇ ਦਾ।
ਵਾਹ ਜੀ।
ਖੌਰੇ ਪਾਣੀ ਪਾ ਸਾਡੇ, ਖੌਰੇ ਕੌਣ ਪਾਣੀ ਸਾਡੇ ਲਹੂ ਵਿੱਚ ਪਾ ਗਿਆ, ਭਾਈਆਂ ਕੋਲੋਂ ਭਾਈਆਂ ਨੂੰ ਹੀ ਕਤਲ ਕਰਾ ਗਿਆ।
ਵਾਹ ਜੀ ਵਾਹ।
ਉਹ ਭਾਈਆਂ ਕੋਲੋਂ ਭਾਈਆਂ ਨੂੰ ਹੀ ਕਤਲ ਕਰਾ ਗਿਆ। ਲੱਗਿਆ ਨਾ ਪਤਾ ਕੋਈ ਵਰਤ ਗਏ ਭਾਣੇ ਦਾ, ਲੱਗਿਆ ਨਾ ਪਤਾ ਕੋਈ ਵਰਤ ਗਏ ਭਾਣੇ ਦਾ। ਉਹਨੂੰ ਕਿਹੜਾ ਸ਼ੌਕ ਸੀ ਲਾਹੌਰ ਤੁਰ ਜਾਣੇ ਦਾ। ਭੁੱਲਦਾ ਨਹੀਂ ਚੇਤਾ ਮੈਨੂੰ, ਭੁੱਲਦਾ ਨਹੀਂ ਚੇਤਾ ਮੈਨੂੰ।
ਵਾਹ ਜੀ ਵਾਹ, ਬਹੁਤ ਵਧੀਆ ਜੀ ਸਾਕੀ ਸਾਹਿਬ।
ਕਿਆ ਬਾਤ ਹੈ ਜੀ।
ਕਿਆ ਬਾਤ ਆ, ਤੁਸੀਂ ਮੇਲਾ ਲੁੱਟ ਲਿਆ ਅੱਜ, ਸਮਾਂ ਬੰਨ੍ਹ ਦਿੱਤਾ। ਇਹ ਤੁਹਾਡੀ ਆਵਾਜ਼ ਬਹੁਤ ਖੂਬਸੂਰਤ ਆ। ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਉਸਤਾਦ ਲੋਕ ਹੋ, ਗੁਰਚਰਨ ਬੱਧਨ ਜੀ, ਦਰਸ਼ਨ ਦਰਦੀ ਜੀ, ਤਰਸੇਮ ਸਾਕੀ ਜੀ, ਬਹੁਤ ਮਹਾਨ ਰੂਹਾਂ ਨੇ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਅੱਜ ਤੀਸਰਾ ਵਰਚੁਅਲ ਕਵੀ ਦਰਬਾਰ ਪੰਜਾਬ ਸਾਹਿਤ ਸਭਾ ਵੱਲੋਂ ਸ਼ਾਮ 5 ਵਜੇ ਮਿਤੀ 23 ਨਵੰਬਰ 2024 ਨੂੰ ਕਰਵਾਇਆ ਗਿਆ, ਜਿਹਦੇ ਵਿੱਚ ਪ੍ਰਧਾਨ ਦਰਸ਼ਨ ਦਰਦੀ ਜੀ, ਆਪਣੇ ਤਰਸੇਮ ਸਾਕੀ ਸਾਹਿਬ ਸਾਡੇ ਉਸਤਾਦ ਲੋਕ ਅਤੇ ਗੁਰਚਰਨ ਬੱਧਨ ਜੀ ਮੇਰੇ ਗੁਰੂ, ਦੇਸਰਾਜ ਬਾਲੀ ਜੀ, ਮਨਜੀਤ ਕੌਰ ਜੀ, ਨਿਸ਼ਾ ਸੱਲਣ ਅਤੇ ਰਜਨੀ ਸ਼ਰਮਾ ਜੀ ਨੇ ਇਸ ਕਵੀ ਦਰਬਾਰ ਦੇ ਵਿੱਚ, ਜੋ ਵਰਚੁਅਲ ਕਵੀ ਦਰਬਾਰ ਸੀ, ਸ਼ਾਮਲ ਹੋ ਕੇ ਆਪਣੀਆਂ ਰਚਨਾਵਾਂ ਰੱਖੀਆਂ। ਇੱਕ ਵਾਰ ਫੇਰ ਸਾਰਿਆਂ ਤੋਂ ਰਜ਼ਾ ਲੈਂਦੇ ਹੋਏ, ਆਗਿਆ ਲੈਂਦੇ ਹੋਏ ਬੇਨਤੀ ਹੈ ਕਿ ਅਗਲੇ ਸ਼ਨੀਵਾਰ 5 ਵਜੇ ਫੇਰ ਤੁਸੀਂ ਆਪਣੀਆਂ ਇੱਕ ਇੱਕ ਗਜ਼ਲ ਦੇ ਨਾਲ ਤਿਆਰ ਰਹੋ, ਤੁਹਾਨੂੰ ਮੈਸੇਜ ਆਏਗਾ ਗਰੁੱਪ ਦੇ ਵਿੱਚ ਔਰ ਇਸੇ ਤਰ੍ਹਾਂ ਤੁਹਾਨੂੰ ਫੇਰ ਮੌਕਾ ਮਿਲੇਗਾ। ਔਰ ਮੈਂ ਆਸ ਕਰਦਾ ਹਾਂ ਕਿ ਤੁਸੀਂ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਸਾਰੇ ਜਿਹੜੇ ਸ਼ੇਅਰ ਹੈ ਉਹ ਇੱਕ ਇੱਕ ਵਾਰ ਬੋਲੋਗੇ ਤਾਂ ਕਿ ਆਪਾਂ ਵੱਧ ਤੋਂ ਵੱਧ ਹੋਰ ਸਾਹਿਤਕਾਰਾਂ ਨੂੰ ਵਿੱਚ ਐਡ ਕਰ ਸਕੀਏ। ਸੋ ਅੱਜ ਇਹ ਇੱਥੇ ਸਮਾਪਤੀ ਹੈ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਅਗਰ ਕੋਈ